ਰੁਪਿੰਦਰ, ਹੁਣ ਟਾਈਮ ਹੀ ਇਦਾਂ ਦਾ ਵਾ, ਕੀ ਪਤਾ ਬਦਲ ਹੀ ਜਾਵੇ ਵੇਖ ਕੇ ਤੇਰੀ ਹਾਲਤ ਹੈ। ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਕਹਿਣਾ ਵਾ ਕਿ ਉਹਨੂੰ ਫੋਨ ਕਰ ਤੇ ਗੋਪੀ ਨੂੰ ਵੀ ਛੁੱਟੀਆਂ ਵਾ, ਤੇ ਚੱਲ ਇਹ ਆ ਵੀ ਚਾਰ ਕੁ ਦਿਨ ਆ ਜਾਊਗੀ ਇੱਥੇ। ਤੇ ਨਾਲੇ ਇਹ ਆ ਵੀ ਜੇ ਨਿਆਣਾ ਹੋ ਗਿਆ ਨਾ, ਕਈ ਵਾਰੀ ਜੀ ਇਦਾਂ ਦਾ ਆ ਜਾਂਦਾ ਹੁੰਦਾ ਵਾ, ਖੁਸ਼ੀ ਭਾਵੇਂ ਤੇ ਦੋਵੇਂ ਜਾਣੀਆਂ ਬਦਲ ਜਾਣ।
ਤੇ ਰੁਪਿੰਦਰ ਨੂੰ ਨਾ ਟਾਈਮ ਆ ਥੋੜਾ ਜਿਹਾ, ਉਹਨਾਂ ਨੇ ਕੰਮ ਕੁਮ ਬੰਦ ਕੀਤਾ ਵਾ ਉਹਦਾ।
ਅੱਛਾ।
ਤੇ ਉਹ ਆਖਣ ਡਏ ਵੀ ਚੱਲ ਚਾਰ ਕੁ ਦਿਨ ਆ ਜਾ ਤੇ ਲਾਗੋਂ ਚੱਲ ਕਰਾ ਕਰੂ ਦਿਆ ਕਰੀ ਕੁਛ।
ਮੇਰੀ ਗੱਲ ਸੁਣ, ਉਦਾਂ ਤੇ ਮਾਵਾਂ ਧੀਆਂ ਆਂਦੀਆਂ ਜੇ ਵੀ ਉਹਨਾਂ ਦਾ ਪਰਛਾਵਾਂ ਨਾ ਆਵੇ, ਹਿੱਸਾ ਵੀ ਲੈ ਲਿਆ, ਸਾਰੇ ਕੰਮ ਕਰ ਲਏ। ਹੁਣ ਰੁਪਿੰਦਰ ਦੀ ਸੇਵਾ ਕਰਨ ਜਾਣਾ ਵਾ ਕਿ ਕੋਈ ਨਵਾਂ ਮੁੱਦਾ ਚੁੱਕਣਾ ਉੱਥੇ ਜਾ ਕੇ?
ਮੰਮੀ, ਨਵਾਂ ਮੁੱਦਾ ਕੀ ਚੁੱਕਣਾ ਵਾ? ਉਹ ਹੁਣ ਡਏ ਆ ਕਹਿਣ ਜੇ ਮੈਂ ਨਾ ਜਾਂਦੀ ਤੇ ਫਿਰ ਵੀ ਤੁਹਾਨੂੰ ਲਵਲੀ ਦਾ ਫੋਨ ਆ ਜਾਣਾ ਸੀ।
ਚੱਲ ਮੈਂ ਤੇ ਨਾ ਮਹਾਰਾਜ ਅੱਗੇ ਨਾ ਇਹੋ ਹੱਥ ਜੋੜਦੀ ਆ ਵੀ ਮਹਾਰਾਜ ਉਹਨਾਂ ਨੂੰ ਪੁੱਤ ਦੇ ਦੀ, ਜੇ ਕਿਤੇ ਧੀ ਹੋ ਗਈ ਨਾ, ਤੁਸੀਂ ਤਾਂ ਮਾਵਾਂ ਧੀਆਂ ਨੇ ਜੀਣ ਨਹੀਂ ਦੇਣਾ। ਮੈਂ ਤੇ ਨਾ ਇਹੋ ਹੱਥ ਜੋੜਦੀ ਆ ਵੀ ਮਹਾਰਾਜ ਉਹਨਾਂ ਨੂੰ ਜੀ ਦੇ ਦੇ ਤੇ ਉਹਨਾਂ ਦੇ ਵੀ ਪੈਰ ਲੱਗ ਜਾਣ।
ਆਹੋ, ਇਹ ਤਾਂ ਗੱਲ ਤੇਰੀ ਠੀਕ ਹੈ।
ਇਹਦੀ ਵੀ ਮਾਂ ਕੀਤਾ ਸੁਧਰੀ ਜਾਵੇ। ਕੀ ਆਂਦੇ ਹੁੰਦੇ ਆ ਵੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਵਾ।